ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਬੱਕਰੀ ਪਾਲਣ ਬਾਰੇ। ਮੈਂ ਬੱਕਰੀ ਪਾਲਣ ਦਾ ਧੰਦਾ ਤਕਰੀਬਨ ਕੁਝ ਸਾਲਾਂ ਤੋਂ ਸ਼ੁਰੂ ਕੀਤਾ ਗਾ, ਜਾਣੀ ਕਿ ਤਕਰੀਬਨ 2 ਕੁ ਸਾਲ ਦੇ ਤਕਰੀਬਨ ਤਕਰੀਬਨ ਹੋ ਗਿਆ ਹੋਊਗਾ। ਅਤੇ ਇਹਦੇ ਵਿੱਚ ਨਾ ਕਾਫੀ ਪ੍ਰੋਫਿਟ ਆ ਅਤੇ ਵਧੀਆ ਧੰਦਾ ਗਾ। ਦੇਖੋ, ਆਹ ਜਿਹੜਾ ਬਰੀਡਰ ਆ, ਇਹ ਮੈਂ ਨਵਾਂ ਤਿਆਰ ਕਰ ਰਿਹਾ ਗਾ। ਜਿਹੜਾ ਤੁਸੀਂ ਵੀਡੀਓ ਵਿੱਚ ਸ਼ੁਰੂ ਦੇ ਵਿੱਚ ਦੇਖਿਆ ਗਾ ਬੱਕਰਾ, ਇਹ ਉਹਦਾ ਬੱਚਾ ਗਾ, ਜਾਣੀ ਕਿ 40 ਕੁ ਇੰਚ ਦਾ ਹੋ ਗਿਆ, ਹਜੇ ਖੀਰਾ ਗਾ। ਆਹ ਬੱਕਰੀਆਂ ਨੇ, ਆਹ ਜਿਹੜੀ ਡੱਬੀ ਬੱਕਰੀ ਆ ਬਾਈ, 21-22 ਹਜ਼ਾਰ ਦੀ ਖਰੀਦੀ ਸੀ, ਠੀਕ ਹੈ ਬਾਈ। ਇਹਨੇ ਬਹੁਤ ਵਧੀਆ ਰਿਜ਼ਲਟ ਦਿੱਤਾ ਗਾ। ਇਹਦੇ ਨਾਲ ਇੱਕ ਬੱਚਾ ਆਇਆ ਸੀ ਅਤੇ ਦੋ ਬੱਚੇ ਇਹਨੇ ਪਹਿਲਾਂ ਦਿੱਤੇ ਅਤੇ ਦੁਬਾਰੇ ਇਹ ਸੂਣ ਵਾਲੀ ਆ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇਹ ਧੰਦਾ ਬਹੁਤ ਵਧੀਆ ਗਾ। ਮੈਂ ਤਾਂ ਬਾਈ ਇਹ ਛੋਟਾ ਜਿਹਾ ਸੈਟਅਪ ਬਣਾਇਆ ਹੋਇਆ ਹੈ ਅਤੇ ਇਹਦੇ ਵਿੱਚ 15 ਕੁ ਬੱਕਰੀਆਂ, 20 ਕੁ ਬੱਕਰੀਆਂ ਆਰਾਮ ਦੇ ਨਾਲ ਰੱਖੀਆਂ ਜਾ ਸਕਦੀਆਂ ਨੇ। ਮੈਂ ਤਕਰੀਬਨ ਦੋ ਬੱਕਰੀਆਂ ਅਤੇ ਇੱਕ ਬਰੀਡਰ ਤੋਂ ਕੰਮ ਸ਼ੁਰੂ ਕੀਤਾ ਸੀ। ਹੁਣ ਯਾਨੀ ਕਿ ਕੁਝ ਜਾਨਵਰ ਵਿੱਚੋਂ ਮੈਂ ਵੇਚ ਵੀ ਦਿੱਤੇ ਨੇ ਅਤੇ ਬਾਕੀ ਹੁਣ ਆਪਣੇ ਕੋਲ ਦੁਬਾਰੇ 8-10 ਨਗ ਹੋਣਗੇ। ਤਕਰੀਬਨ ਤਕਰੀਬਨ ਇਹ ਵਧੀਆ ਹੈਗਾ ਧੰਦਾ। ਦੇਖੋ ਵੀਰੇ, ਆਹ ਜਿਹੜਾ ਮੈਂ ਪਿੰਜਰਾ ਵਿੱਚ ਰੱਖਿਆ, ਇਹਦਾ ਵੀ ਇੱਕ ਕਾਰਨ ਆ। ਜਦੋਂ ਬੱਕਰੀ ਸੂ ਪੈਂਦੀ ਆ ਤਾਂ ਠੰਡ ਤੋਂ ਬਚਾਉਣ ਲਈ ਮੈਂ ਇਸ ਪਿੰਜਰੇ ਦੇ ਵਿੱਚ ਬੱਚੇ ਨੂੰ ਰੱਖ ਕੇ ਥੱਲੇ ਸੁੱਕਾ ਕਰ ਦੇਣਾ ਅਤੇ ਆਲੇ ਦੁਆਲੇ ਇਹਦੇ ਪਰਾਲੀ ਲਾ ਦੇਣਾ। ਇਸ ਨਾਲ ਬੱਚਾ ਬਿਮਾਰ ਨਹੀਂ ਹੁੰਦਾ, ਠੰਡ ਨਹੀਂ ਲੱਗਦੀ, ਤਾਂ ਵਧੀਆ ਤਰੀਕੇ ਨਾਲ ਬੱਚੇ ਪਲ ਜਾਂਦੇ ਆ। ਅੱਜ ਤੱਕ ਮੈਂ ਸਾਰੇ ਬੱਚੇ ਇੱਦਾਂ ਹੀ ਪਾਲੇ ਆ, ਠੰਡ ਦੇ ਵਿੱਚ ਹੀ ਤਕਰੀਬਨ ਆਪਣੀਆਂ ਬੱਕਰੀਆਂ ਸੂਈਆਂ ਨੇ। ਆਹ ਜਿਹੜਾ ਬੱਕਰਾ ਸੀ, ਇਹ ਵੀ ਆਪਾਂ ਬੱਕਰੀ ਸੂਈ ਸੀ, ਉਹਦਾ ਬੱਚਾ ਗਾ, ਚੰਗਾ ਗਾ ਇਹ ਵੀ। ਯਾਨੀ ਕਿ ਆਹ ਦੇਖ ਲਓ, ਆਹ ਪੱਠ ਆ, ਇਹ ਵੀ ਪੂਰੀ ਚੰਗੀ ਆ। ਇਹ ਆਪਦੀ ਮਾਂ ਦਾ ਦੁੱਧ ਚੁੰਘ ਰਹੀ ਸੀ। ਇਹ ਪਹਿਲੇ ਸੂਏ ਦੀ ਆ, ਉਹਨੇ ਇੱਕ ਹੀ ਬੱਚਾ ਦਿੱਤਾ ਸੀ ਅਤੇ ਬੱਕਰੀ ਚੰਗੀ ਆ। ਇਹਦੇ ਵਿੱਚ ਯਾਨੀ ਕਿ ਮੈਂ ਜੋ ਦੇਖਿਆ ਗਿਆ ਅਤੇ ਜੇ ਆਪਾਂ ਬਰੀਡਿੰਗ 'ਤੇ ਕੰਮ ਕਰਾਂਗੇ ਤਾਂ ਵਧੀਆ ਕੰਮ ਆ, ਠੀਕ ਆ। ਹੌਲੀ ਹੌਲੀ ਮੈਂ ਨਾ ਬਰੀਡ ਦੇ ਵਿੱਚ ਸੁਧਾਰ ਕਰ ਰਿਹਾ ਗਾ ਅਤੇ ਸਮਾਂ ਲੱਗਦਾ ਹੁੰਦਾ, ਇਹ ਕੰਮ ਵਿੱਚ ਸਬਰ ਜ਼ਰੂਰੀ ਆ। ਜੇ ਤੁਸੀਂ ਸਬਰ ਕਰੋਗੇ ਤਾਂ ਕਾਮਯਾਬ ਹੋ ਜਾਓਗੇ। ਆਹ ਆਪਣਾ ਬਰੀਡਰ ਆ ਬਾਈ, ਵਧੀਆ ਗਾ, ਚੰਗਾ ਗਾ, 40-42 ਇੰਚ ਦੀ ਹਾਈਟ ਆ। ਆਹ ਉਹਦਾ ਬੱਚਾ ਗਾ, ਠੀਕ ਆ। ਇਹਨੇ ਯਾਨੀ ਕਿ ਖੀਰਾ, ਇਹਨੇ 40 ਇੰਚ ਹਾਈਟ ਕਰ ਚੁੱਕਿਆ ਗਾ। ਉਹਦੀ ਯਾਨੀ ਕਿ ਤਕਰੀਬਨ 40 ਜਾਂ ਨਹੀਂ, 42-43 ਹੋ ਸਕਦੀ ਆ ਵੀ ਹਾਈਟ ਹੋ ਗਈ ਹੋਵੇ, ਆਪਾਂ ਮਿਣੀ ਨਹੀਂ ਕਿਤੇ। ਯਾਨੀ ਕਿ ਇੱਕ ਬੰਦਾ ਮੈਨੂੰ ਕਹਿੰਦਾ 45 ਹੋਊ ਅਤੇ ਚਲੋ ਮੈਂ 42-43 ਮੰਨਦਾ ਗਾ, ਹੈ ਨਾ, ਵੀ ਹੋ ਸਕਦਾ ਇੰਨੀ ਹੋਵੇ। ਅਤੇ ਆਹ ਆਪਣਾ ਛੋਟਾ ਜਿਹਾ ਬਣਾਇਆ ਹੋਇਆ ਸੈਟਅਪ ਅਤੇ ਪਰੇ ਆਪਣੀਆਂ ਦੋ ਮੱਝਾਂ ਰੱਖੀਆਂ ਹੋਈਆਂ, ਇੱਕ ਗਾਂ ਇੱਕ ਮੱਝ ਰੱਖੀ ਹੋਈ ਆ, ਠੀਕ ਆ। ਆਹ ਉਹਨਾਂ ਨੂੰ ਸੰਨੀ ਪਾਈ ਹੋਈ ਆ ਅਤੇ ਵਧੀਆ ਵਧੀਆ ਕੰਮ ਆ, ਜਾਣੀ ਕਿ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।